ਇਹ ਕੀ ਪਹੁੰਚਣਾ?
ਹੈਂ? ਬੂਬੇ। ਸਾਰਾ ਫੋਨ ਤੇ। ਹਾਂਜੀ, ਆਪਾਂ ਅੱਜ ਡਿਊਟੀ ਦਾ ਪਤਾ ਨਹੀਂ ਕੀ ਬਣੂਗਾ, ਵੇਖਦੇ ਹਾਂ। ਹਜੇ ਤਾਂ ਮੀਂਹ ਬਹੁਤ ਪੈ ਰਿਹਾ ਬਾਹਰ, ਬਾਰਿਸ਼ ਵੀ ਬਹੁਤ ਹੋ ਰਹੀ ਹੈ।
ਡਿਊਟੀ ਜਾਣ ਦਾ ਕੁਛ ਵੀ ਬਣਦਾ ਨਹੀਂ ਪਿਆ ਹੱਲ ਵਸੀਲਾ। ਮੀਂਹ ਬਹੁਤ ਜ਼ਿਆਦੇ ਆ। ਵੇਖਦੇ ਹਾਂ, ਜਦੋਂ ਰੁਕੂਗਾ ਉਦੋਂ ਜਾਵਾਂਗੇ। ਹਜੇ ਤਾਂ ਆਪਾਂ ਰੈਡੀ ਸ਼ੈਡੀ ਵੀ ਨਹੀਂ ਹੋਏ ਹੈਗੇ। ਅੱਜ ਕੰਮ ਹੀ ਬੜਾ ਗਾ। ਅੱਜ ਹੈਗੀ ਹੈ ਪੰਚਮੀ। ਸੋ ਪੰਚਮੀ ਤੇ ਦੇਖਦੇ ਹਾਂ, ਕਿਤੇ ਨਾ ਕਿਤੇ ਵਿਜ਼ਿਟ ਕਰਦੇ ਹਾਂ। ਮੇਰਾ ਕੰਮ ਹੁੰਦਾ ਗਾ ਮਾਰਕੀਟਿੰਗ ਦਾ। ਮਾਰਕੀਟਿੰਗ ਦੇ ਕੰਮ 'ਚ ਤਾਂ ਡੇਲੀ ਵਿਜ਼ਿਟ ਕਰਨਾ ਪੈਂਦਾ। ਆਪਾਂ ਪਹਿਲਾਂ ਬਲੌਗ ਲਾਈਵ ਹੋਏ ਸੀ, ਉਦੋਂ ਆਪਾਂ ਸਾਰੇ ਉਹਨਾਂ ਬਾਰੇ ਦੱਸਿਆ ਸੀਗਾ ਵੀ ਕਿਵੇਂ ਆਪਣਾ ਜਿਹੜਾ ਸੈਂਟਰ ਹੈ ਵਰਕ ਕਰਦਾ ਗਾ, ਕਿੱਦਾਂ ਉਹਦੀ ਮਤਲਬ ਉਤਪਾਦਨ ਹੋਇਆ, ਕਿੱਦਾਂ ਸਾਰਾ ਕੁਛ ਹੈ ਨਾ। ਤੇ ਅੱਜ ਕੱਲ੍ਹ ਕੁਛ ਜ਼ਿਆਦਾ ਜ਼ਰੂਰਤ ਹੈਗੀ ਆਪਾਂ ਨੂੰ ਜਿਹੜਾ ਨੈਚੁਰਲੀ ਕੁਦਰਤ ਨਾਲ ਜੁੜਨ ਦੀ। ਜੇ ਆਪਾਂ ਕੁਦਰਤ ਨਾਲ ਜੁੜਾਂਗੇ ਤਾਂ ਹੀ ਆਪਾਂ ਜਿਹੜਾ ਹੈਲਦੀ ਤੇ ਫਿਟ ਰਹਿ ਸਕਾਂਗੇ। ਤੇ ਪਹਿਲਾਂ ਬਠਿੰਡੇ ਜਦੋਂ ਸੀਗੇ, ਬਠਿੰਡੇ ਵਾਲੇ ਆਪਣੇ ਕੈਂਪ ਬਹੁਤ ਵਧੀਆ ਗਏ ਸੀ। ਹੁਣ ਅੱਗੇ ਦੇਖ ਰਹੇ ਹਾਂਗੇ ਮੱਸਿਆ ਨੂੰ, ਮੱਸਿਆ ਹੈਗੀ ਹੈ 23, 24, 23 ਤਰੀਕ ਦੀ। ਮੱਸਿਆ ਨੂੰ ਦੇਖਦੇ ਹਾਂ, ਫਿਰ ਬਠਿੰਡੇ ਜਿਹੜਾ ਚੱਕ ਫਤਿਹ ਸਿੰਘ ਦੇ ਕੋਲ ਲਵੇਰੀ ਸਰ ਹੈ, ਉੱਥੇ ਆਪਾਂ ਜਾਵਾਂਗੇ, ਉੱਥੇ ਕੈਂਪ ਕਰਾਂਗੇ। ਡਾਕਟਰ ਸਾਹਿਬ ਨੇ ਤਾਂ ਕਹਿ ਦਿੱਤਾ ਕਿ ਕਰ ਲਓ, ਤੇ ਆਪਾਂ ਵੇਖਦੇ ਹਾਂ ਜੇ ਬਾਰਿਸ਼ ਵਗੈਰਾ ਨਾ ਹੋਈ, ਵਧੀਆ ਹੋਇਆ ਸਾਰਾ, ਨਹੀਂ ਤਾਂ ਫਿਰ ਆਪਾਂ ਜਾਵਾਂਗੇ, ਉੱਥੇ ਕੈਂਪ ਕਰਾਂਗੇ। ਕਿਸੇ ਨੇ ਵੀ ਕੁਛ ਹੈਲਥ ਦੇ ਪ੍ਰਤੀ ਕੁਛ ਪੁੱਛਣਾ ਹੁੰਦਾ, ਆਪਣੇ ਕੋਲੇ ਬਹੁਤ ਵਧੀਆ ਪ੍ਰੋਡਕਟਸ ਨੇਗੇ ਜਿਹੜੇ ਹੈਲਥ ਪ੍ਰਤੀ, ਜਿਵੇਂ ਵੀਟ ਗ੍ਰਾਸ ਹੋ ਗਿਆ, ਸਪਿਰੂਲੀਨਾ ਹੋ ਗਿਆ, ਅਸਥਾਲਿਨ ਹੋ ਗਿਆ, ਹਨਾ, ਇਹ ਸਾਰੀਆਂ ਜਿਹੜੀਆਂ ਮੈਡੀਸਨ ਨੇ ਨੈਚੁਰਲੀ ਨੇਗੀਆਂ। ਤੇ ਆਪਾਂ ਜੇ ਤੁਸੀਂ ਇਹ ਹੁੰਦਾ ਨਾ ਕਿ ਆਪਾਂ ਡਾਕਟਰ ਸਾਹਿਬ ਨੂੰ ਨਹੀਂ ਦਿਖਾਉਣਾ, ਆਪਾਂ ਉੱਦਾਂ ਹੀ ਥੋੜ੍ਹੀ ਬਹੁਤੀ ਪ੍ਰੋਬਲਮ ਹੈ, ਟਰੀਟਮੈਂਟ ਲੈਣਾ, ਤਾਂ ਤੁਸੀਂ ਲੈ ਸਕਦੇ ਹੋਗੇ ਤੇ ਸਾਨੂੰ ਦੱਸ ਸਕਦੇ ਹੋ ਵੀ ਆਹ ਪ੍ਰੋਬਲਮ ਹੈ, ਇਹ ਪ੍ਰੋਬਲਮ ਤੋਂ ਆਪਾਂ ਕੀ ਯੂਜ਼ ਕਰਨਾ ਗਾ। ਤੇ ਆਪਣੇ ਬਾਕੀ ਜਿਹੜੇ ਪਿੰਡਾਂ ਦੇ ਵਿੱਚ ਆਪਾਂ ਫ੍ਰੀ ਸੈਮੀਨਾਰ ਕਰਦੇ ਆਂਗੇ ਡਾਕਟਰ ਸਾਹਿਬ ਵੱਲੋਂ, ਤੇ ਫ੍ਰੀ ਚੈੱਕਅਪ ਹੁੰਦਾ ਗਾ, ਫ੍ਰੀ ਮੈਡੀਸਨ ਦਿੱਤੀ ਜਾਂਦੀ ਹੈ। ਇਹ ਵੀ ਸੇਵਾ ਡਾਕਟਰ ਸਾਹਿਬ ਵੱਲੋਂ ਹੀ ਹੈ ਵੀ ਜੇ ਕਿਸੇ ਨੇ ਕਰਾਉਣਾ ਹੁੰਦਾ ਗਾ ਤਾਂ ਉਹ ਵੀ ਕਰਵਾ ਸਕਦੇ ਆ। ਹੁਣ ਇਹਦੇ ਵਿੱਚ ਮੈਨੂੰ ਲਿੰਕ ਦਾ ਨਹੀਂ ਪਤਾ, ਨਹੀਂ ਤਾਂ ਮੈਂ ਤੁਹਾਨੂੰ ਪ੍ਰੋਡਕਟਸ ਵੀ ਦਿਖਾਈ ਦੇਵਾਂ ਵੀ ਕਿਹੜੇ ਪ੍ਰੋਡਕਟਸ ਹੁੰਦੇ ਆ। ਵੀਡੀਓ ਆਪਾਂ ਜੇ ਇੱਕ ਦੋ ਚੀਜ਼ਾਂ ਤਾਂ ਮੇਰੇ ਕੋਲ ਪਈਆਂ ਵੀ ਨੇ ਜਿਹੜੀਆਂ ਮੈਂ ਯੂਜ਼ ਕਰਦੀ ਹਾਂ।
ਮੈਂ ਵੀਡੀਓ ਵੀ ਪਾਈ ਸੀ ਰੋਜ਼ ਕਰੀਮ ਦੀ, ਕਾਫੀ ਵਧੀਆ ਰਿਜ਼ਲਟ ਨੇ ਇਹਦੇ। ਬਹੁਤ ਵਧੀਆ ਇਹ। ਇਹ ਡੇਲੀ ਯੂਜ਼ਸ ਦੇ ਵਿੱਚ ਕੰਮ ਆਉਂਦੀ ਆ। ਅਤੇ ਇਹ ਹੈਗੀ ਹੈ ਨਾਈਟ ਕਰੀਮ, ਇਹ ਵੀ ਬਹੁਤ ਵਧੀਆ ਹੈਗੀ ਨਾਈਟ ਕਰੀਮ। ਅਤੇ ਇੱਕ ਆਪਣੇ ਕੋਲੇ ਫੇਸ ਟੋਨ ਵੀ ਆਉਂਦਾ, ਉਹ ਵੀ ਬਹੁਤ ਵਧੀਆ ਰਿਜ਼ਲਟ ਦਿੰਦਾ ਗਾ। ਸੋ ਇੱਦਾਂ ਦੇ ਬਹੁਤ ਵਧੀਆ ਨੈਚੁਰਲੀ ਰਿਜ਼ਲਟ ਜਿਹੜੇ ਪ੍ਰੋਡਕਟ ਨੇ ਉਹ ਆਪਣੇ ਹੁੰਦੇ ਨੇਗੇ, ਜਿਨ੍ਹਾਂ ਦੇ ਰਿਜ਼ਲਟ ਨੇਗੇ ਜਿਹੜੇ ਉਹ ਬਹੁਤ ਵਧੀਆ ਨੇਗੇ। ਕਿਸੇ ਵੀ ਤਰ੍ਹਾਂ ਦੇ ਪਿੰਪਲਸ ਵਗੈਰਾ ਹੁੰਦੇ ਆ ਫੇਸ 'ਤੇ, ਕੁਛ ਵੀ ਹੁੰਦਾ, ਤਾਂ ਆਪਾਂ ਉਹ ਚੀਜ਼ ਹੈ ਜਿਹੜੀ ਉਹ ਕਰ ਸਕਦੇ ਹੈਗੇ, ਹੈ ਨਾ। ਸੋ ਸਾਡਾ ਮਿਸ਼ਨ ਹੀ ਇਹ ਹੈ ਵੀ ਘਰ ਘਰ ਡਾਕਟਰ, ਮਤਲਬ ਆਪਣੇ ਡਾਕਟਰ ਆਪ ਬਣੋ। ਤੁਹਾਨੂੰ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਨੌਲੇਜ ਹੈ, ਕੋਈ ਉਹ ਹੈ, ਤੁਸੀਂ ਆਪਣੇ ਪਰਿਵਾਰ ਨੂੰ ਉਹਦੇ ਹਿਸਾਬ ਨਾਲ ਟਰੀਟ ਕਰੋ ਤਾਂ ਕਿ ਤੁਸੀਂ ਜਿਹੜੀਆਂ ਵੱਡੀਆਂ ਵੱਡੀਆਂ ਬਿਮਾਰੀਆਂ ਤੋਂ ਹੈ ਬਚ ਸਕਦੇ ਹੋਗੇ। ਪਰਮਾਤਮਾ ਨਾਲ ਜੁੜੋ, ਉਸ ਕੁਦਰਤ ਨਾਲ ਜੁੜੋ। ਪਰਮਾਤਮਾ ਦੇ ਵਿੱਚ ਹੀ ਕੁਦਰਤ ਹੈ, ਕੁਦਰਤ ਦੇ ਵਿੱਚ ਹੀ ਪਰਮਾਤਮਾ ਹੈ। ਜੇ ਆਪਾਂ ਕੁਦਰਤ ਨਾਲ ਜੁੜ ਗਏ ਤਾਂ ਆਪਾਂ ਪਰਮਾਤਮਾ ਨਾਲ ਜੁੜ ਗਏ। ਅਤੇ ਇਸ ਕਰਕੇ ਵੀ ਜਦੋਂ ਵੀ ਆਪਾਂ ਨੂੰ ਕੋਈ ਵੀ ਮਾੜਾ ਜਿਹਾ ਵੀ ਟਾਈਮ ਲੱਗਦਾ ਗਾ ਤਾਂ ਆਪਣੇ ਇੱਕ ਹੈਲਥ ਬਣੀ ਧਿਆਨ ਦਿਓ, ਆਪਣੇ ਆਪ ਵੱਲ ਧਿਆਨ ਦਿਓ ਅਤੇ ਇਕੱਲੇ ਬੈਠ ਕੇ ਆਪਣੇ ਆਪ ਨਾਲ ਗੱਲਾਂ ਕਰੋ, ਆਪਣੇ ਆਪ ਨਾਲ ਬਾਣੀ ਪੜ੍ਹੋ, ਸਿਮਰਨ ਕਰੋ। ਹਰ ਰੋਜ਼ ਜਿਹੜਾ ਤੁਸੀਂ ਆਪਣਾ ਕਰ ਸਕਦੇ ਹੋਗੇ, ਆਪਣਾ ਜਿਹੜਾ ਹੁਕਮਨਾਮਾ ਉਹਦੇ ਅਨੁਸਾਰ ਆਪਣਾ ਹੈ ਨਾ ਸਾਰਾ ਦਿਨ ਹੈ ਜਿਹੜਾ ਉਹ ਲੰਘਾ ਸਕਦੇ ਹੋ। ਹੁਕਮਨਾਮੇ 'ਚ ਜੋ ਵੀ ਆਉਂਦਾ ਤੁਸੀਂ ਸਿਮਰਨ ਕਰੋ, ਪਾਠ ਕਰੋ, ਕਿਸੇ ਨਾਲ ਕੋਈ ਲੜਾਈ ਝਗੜਾ ਨਾ ਕਰੋ, ਸਾਰਾ ਤੁਸੀਂ ਹੈਲਦੀ ਵਧੀਆ ਤਰੀਕੇ ਨਾਲ ਰਹਿ ਸਕਦੇ ਹੋ। ਦਿਨ ਦੀ ਸ਼ੁਰੂਆਤ ਵਧੀਆ ਕਰੋ। ਜਦੋਂ ਤੁਸੀਂ ਸਵੇਰੇ ਉੱਠਦੇ ਹੋ ਉਦੋਂ ਤੁਸੀਂ ਅਰਦਾਸ ਕਰਦੇ ਹੋਗੇ, ਹੈ ਨਾ, ਸਵੇਰੇ ਉੱਠ ਕੇ ਵਾਹਿਗੁਰੂ ਦਾ ਨਾਮ ਲੈਂਦੇ ਹੋ ਤਾਂ ਤੁਹਾਡਾ ਸਾਰਾ ਦਿਨ ਹੀ ਵਧੀਆ ਨਿਕਲਦਾ ਗਾ। ਰਾਤ ਨੂੰ ਸੌਣ ਲੱਗੇ ਫਿਰ ਤੁਸੀਂ ਸ਼ੁਕਰਾਨਾ ਕਰੋ ਕਿ ਅੱਜ ਦਾ ਦਿਨ ਸਾਡਾ ਬਹੁਤ ਵਧੀਆ ਨਿਕਲਿਆ, ਕੋਈ ਕਿਸੇ ਤਰ੍ਹਾਂ ਦਾ ਕਿਸੇ ਨਾਲ ਧੋਖਾ ਨਹੀਂ, ਕੋਈ ਕਿਸੇ ਤਰ੍ਹਾਂ ਦੀ ਕਿਸੇ ਨਾਲ ਕੋਈ ਬੇਈਮਾਨਾ ਨਹੀਂ ਹੈਗਾ। ਤਾਂ ਫਿਰ ਤੁਹਾਡੀ ਰਾਤ ਵੀ ਹੈ ਜਿਹੜੀ ਉਹ ਸੁਖਾਲੀ ਨਿਕਲਦੀ ਹੈ। ਕਈਆਂ ਦਾ ਆਪਾਂ ਦੇਖਿਆ ਨਾ ਵੀ ਰਾਤ ਨੂੰ ਕਹਿੰਦੇ ਸਾਨੂੰ ਭੈੜੇ ਭੈੜੇ ਸੁਪਨੇ ਆਉਂਦੇ ਹੈਗੇ, ਸਾਨੂੰ ਨੀਂਦ ਨਹੀਂ ਆਈ ਜੀ, ਸਾਡਾ ਇੱਦਾਂ ਹੋ ਗਿਆ ਜੀ, ਇੱਦਾਂ ਹੋ ਗਿਆ। ਤਾਂ ਉਹਦੇ ਵਿੱਚ ਇਹ ਹੁੰਦਾ ਗਾ ਵੀ ਜਦੋਂ ਆਪਾਂ ਉਹ ਪਰਮਾਤਮਾ ਨੂੰ ਯਾਦ ਨਹੀਂ ਕਰਦੇ, ਉਹਦਾ ਸ਼ੁਕਰਾਨਾ ਨਹੀਂ ਕਰਦੇ, ਅਤੇ ਇਹ ਜਿਹੜੀਆਂ ਪ੍ਰੋਬਲਮ ਨੇ ਆਉਂਦੀਆਂ ਹੀ ਆਉਂਦੀਆਂ ਨੇਗੀਆਂ। ਦਿਨ ਦੀ ਸ਼ੁਰੂਆਤ ਵੀ ਪਰਮਾਤਮਾ ਨਾਲ ਕਰੋ, ਹਰ ਇੱਕ ਕੰਮ ਦੀ ਸ਼ੁਰੂਆਤ ਵੀ ਉਹਦੇ ਨਾਮ ਨਾਲ ਕਰੋ ਅਤੇ ਹਰ ਇੱਕ ਜਿਹੜੀ ਆਪਣੀ ਹੈਗੀ ਅਰਦਾਸ ਤੋਂ ਕੰਮ ਸਟਾਰਟ ਕਰਿਆ ਕਰੋ। ਸੋ ਲਾਈਵ ਦੇ ਵਿੱਚ ਤੁਸੀਂ ਪੁੱਛ ਵੀ ਸਕਦੇ ਹੋ ਆਪਣੀ ਹੈਲਥ ਬਾਰੇ, ਜੇ ਕਈਆਂ ਨੇ ਕਿਸੇ ਵਾਰ ਪੁੱਛਣਾ ਹੁੰਦਾ ਗਾ ਤੇ ਉਹ ਵੀ ਮਤਲਬ ਅਸੀਂ ਤੁਹਾਨੂੰ ਦੱਸ ਸਕਦੇ ਹਾਂਗੇ, ਜਿਵੇਂ ਖਾਣ ਪੀਣ ਹੈ ਉਹ ਚੇਂਜ ਕਰੋ ਆਪਣਾ, ਹੈ ਨਾ, ਲਾਈਫ ਸਟਾਈਲ ਚੇਂਜ ਕਰੋ। ਬਾਕੀ ਆਪਣੇ ਇੱਥੇ ਡਾਕਟਰ ਰਮਨਦੀਪ ਕੌਰ ਸਮਰਾ ਜੀ ਹੁੰਦੇ ਹੀ ਨੇਗੇ ਡੇਲੀ, ਤੁਸੀਂ ਉਹਨਾਂ ਨੂੰ ਦਿਖਾ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ। ਪਟਿਆਲਾ, ਬਠਿੰਡਾ, ਲੁਧਿਆਣਾ, ਅੰਮ੍ਰਿਤਸਰ, ਸਾਰੇ ਜਗ੍ਹਾ 'ਤੇ ਆਪਣੇ ਹੁੰਦੇ ਨੇਗੇ ਬੈਠੇ ਡਾਕਟਰ। ਬਾਕੀ ਮੀਂਹ ਤੇ ਅੱਜ ਬਹੁਤ ਪੈ ਰਿਹਾ, ਵੇਖਦੇ ਹਾਂ ਕਿੱਦਾਂ ਬਣਦਾ ਡਿਊਟੀ 'ਤੇ ਜਾਣ ਦਾ।
ਚਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੁਣ ਦੇਖਦੇ ਹਾਂ ਬਾਹਰ ਜੇ ਮੌਸਮ ਠੀਕ ਹੁੰਦਾ ਤੇ ਫਿਰ ਸ਼ਾਵਰ ਵਗੈਰਾ ਲੈ ਕੇ ਆਪਾਂ ਡਿਊਟੀ ਤੇ ਜਾਂਦੇ ਹਾਂ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੇ ਪੁੱਛਣਾ ਕਿਸੇ ਨੇ ਕੁਛ, ਕੋਈ ਪੁੱਛ ਸਕਦਾ ਹੈਗਾ ਕੋਈ ਹੈਲਥ ਬਾਰੇ, ਤਾਂ ਤੁਸੀਂ ਪੁੱਛ ਸਕਦੇ ਹੋ। ਜਿੰਨਾ ਤੁਸੀਂ ਨੈਚੁਰਲੀ ਕੁਦਰਤੀ ਰਹੋਗੇ, ਕੁਦਰਤ ਨਾਲ ਜੁੜੋਗੇ, ਉਨਾ ਹੈਲਦੀ ਰਹੋਗੇ। ਸਾਡੇ ਤੇ ਬਹੁਤ ਬਾਰਿਸ਼ ਹੋਈ ਜਾਂਦੀ ਹੈ ਹਜੇ ਵੀ। ਚਲੋ ਠੀਕ ਹੈ ਜੀ, ਆਪਾਂ ਮਿਲਦੇ ਹਾਂ।